ਲਓ ਵੀ ਮਿੱਤਰੋ, ਕੀ ਹਾਲ ਆ ਤੁਹਾਡਾ? ਅੱਜ ਹੈਗੀ ਜੇ ਪਹਿਲੀ ਹੋਲੀ ਤੇ ਗੱਡੀ ਆਪਾਂ ਕਰਤੀ ਰੈਡੀ, ਸਿਰਫ ਫੱਟੇ ਪਾਉਣ ਵਾਲੇ ਰਹਿ ਗਏ ਮਗਰ। ਤੇ ਗੱਡੀ ਆਪਾਂ ਝੰਡੀਆਂ ਝੰਡੀਆਂ ਲਾਤੀਆਂ ਵਾ, ਹੁਣ ਇਹ ਸਿਰਫ ਸੀਟਾਂ ਦੇ ਕਵਰ ਰਹਿ ਗਏ ਆ। ਤੇ ਇੱਧਰ ਗੱਡੀ ਸਣੀ ਡਿਆ ਜੇ ਤਿਆਰ ਕਰਨ। ਹਾਂ, ਵੇਖੋ ਇੱਧਰ, ਇੱਧਰ ਨਿਹਾਲਾ ਡਿਆ ਜੇ ਸੀਟ ਕਵਰ ਵਿਛਾਉਣ ਡਿਆ ਨਿਹਾਲਾ।
ਤਿਆਰੀ ਕਰੋ ਮੇਲੇ ਦੀ, ਚੱਲੀਏ।
ਇੱਧਰ ਭੱਗੀ ਵੀ ਆ ਗਿਆ ਜੇ, ਪੀਲੀਆਂ ਚੀਲੀਆਂ ਝੰਡੀਆਂ ਲੈ ਕੇ।
ਇੱਥੇ ਲਾ ਦਈਏ?
ਲਾ ਦੇ, ਉੱਤੇ ਲਾ ਸਗੋਂ।
ਨਹੀਂ, ਉਹ ਤਾਂ ਨਵੀਂ ਲਾਉਣੀ ਆ।
ਦੇਖੋ ਮਿੱਤਰੋ, ਅਜੇ ਖਲਾਰਾ ਪਿਆ ਅੰਦਰ। ਅੰਦਰੋਂ ਨਾ ਅਜੇ ਉਹਦਾ ਢੱਕਣ ਰਹਿੰਦਾ ਇੰਜਨ ਦੇ ਆ, ਜਿੱਥੇ ਇੰਜਨ ਆਇਲ ਪਾਈਦਾ ਆਪਾਂ, ਉਹ ਪਾ ਕੇ ਤੇ ਫੇਰ ਸੀਟਾਂ ਸੂਟਾਂ ਦਾ ਕਵਰ ਚਾੜ੍ਹਦੇ ਆ ਦੁਬਾਰਾ। ਵੀ ਇਹ 'ਚ ਲਾਤੀ ਆ, ਸਬਜ਼ੀ ਲਾਤੀ ਇਹ 'ਚ ਗੱਡੀ ਚਾੜ੍ਹੀ ਚ। ਚੱਲ ਆਹ ਗੱਡੀ ਕਰਤੀ ਰੈਡੀ। ਇਹਦੀਆਂ ਕੋਈ ਲਾਈਟਾਂ ਲਾਹ ਕੇ ਲੈ ਗਿਆ, ਕੱਲ੍ਹ ਲਾਈਆਂ ਸੀ ਲਾਈਟਾਂ ਅਸੀਂ। ਆਹ ਵੇਖੋ, ਲਾਈਟਾਂ ਲਾਹ ਕੇ ਲੈ ਗਿਆ ਕੋਈ। ਇੱਥੇ ਲਾਈਟਾਂ ਲਾਈਆਂ ਸੀ ਅਸੀਂ ਇੰਨੀ ਜਗ੍ਹਾ ਤੇ। ਇੱਧਰ ਹੈਗੀਆਂ ਵਾ, ਇੱਧਰ ਕੋਈ ਲਾਹ ਕੇ ਲੈ ਗਿਆ ਜੇ। ਵੇਖੋ, ਲੋਕ ਬਹੁਤ ਭੁੱਖੇ ਹੋਏ ਫਿਰਦੇ ਆ। ਇੱਥੋਂ ਵੀ ਲਾਹ ਕੇ ਲੈ ਗਿਆ, ਕੱਲ੍ਹ ਮੈਂ ਲਾਈਆਂ ਨਿਰਣੇ ਕਾਲਜੇ ਹੀ ਉੱਠ ਕੇ। ਵੀ ਸਣੀ ਨੇ ਲਾਤੇ ਜੇ ਵੀਲ ਕੱਪ, ਆਹ ਗੱਡੀ ਸਟਾਰਟ ਨਹੀਂ ਹੋਣ ਡਈ ਆਹ ਵਾਲੀ।
ਆ ਵੇ ਤਿਆਰ ਆ ਪੂਰੇ।
ਆਪਾਂ ਪਾ ਤੇ ਜੇ ਫੱਟੇ, ਤੁਹਾਨੂੰ ਚੈੱਕ ਕਰਾਉਨੇ ਆ। ਇਹ ਜੀ ਆਪਣੀ ਰਾਣੀ ਸੁੰਦਰਾ, ਥੋੜ੍ਹਾ ਰੰਗ ਤੋਂ ਮਾਰ ਖਾ ਰਹੀ ਹੈ ਗੱਡੀ। ਵੇਖੋ, ਫੱਟੇ ਆਪਾਂ ਪਾ ਤੇ, ਮੋਮਬੱਤੀ ਵਾਲੇ ਮੈਟ ਲੱਗੇ ਆ। ਉਹ ਤਰਪਾਲ ਸੈੱਟ ਕਰਨ ਦੀ ਰਹਿ ਗਈ ਬਸ।
ਆ ਵੇ ਆਬੀ ਦੀ ਰਾਹ ਬਣਾਉਣ।
ਓ ਬੱਲੇ, ਕੌਣ ਆ?
ਮੇਰਾ ਮੈਂਸ਼ਨ ਕਰ ਦੀਂ ਨਾ। ਇਹ ਆਪਣਾ ਮੰਨਾ।
ਓ ਬੱਲੇ ਮੰਨਿਆ, ਕੀ ਹਾਲ ਈ?
ਚੜ੍ਹ ਗਈ ਕਲਿੱਪ।
ਆ ਵਲੌਗ ਬਣ ਗਿਆ ਤੇਰਾ, ਵਲੌਗ ਇੱਧਰ ਆ।
ਇਹ ਚੜ੍ਹ ਗਈ ਵੀਡੀਓ ਨਾ, ਕੁਝ ਵੀ ਹੋ ਸਕਦਾ ਹੈ। ਵਲੌਗ 'ਚ ਪੈ ਜੂਗੀ।
ਮੇਲੇ ਵਾਸਤੇ ਗੱਡੀਆਂ ਕਾਫੀ ਤਿਆਰ ਹੋ ਰਹੀਆਂ ਨੇ। ਇੱਧਰ ਨਿਹਾਲਾ ਲਾ ਰਿਹਾ ਪੱਤਰੀਆਂ ਵੀਲ ਕੱਪ ਵਾਲੀਆਂ।
ਲਾਗੇ ਵੀਲ ਕੱਪ ਆਪਣੇ।
ਉਹ ਵੀ ਆ ਗੱਡੀ ਦੇ ਵਿੱਚ ਲੱਦਿਆ ਜਾਣ ਡਿਆ ਸੌਦਾ, ਚੈੱਕ ਕਰੋ ਤੁਸੀਂ। ਦੇਖੋ ਸੌਦਾ, ਮਿੱਠਾ ਚੌਲ ਆਪਣਾ ਨਾਲ ਹੈ। ਇਹਦੇ ਵਿੱਚ ਸੌਦਾ ਸਾਰਾ ਵਰਤਿਆ ਜਾਏਗਾ। ਬਾਕੀ ਤੁਹਾਨੂੰ ਜਾ ਕੇ ਬਾਹਰ ਵਿਖਾਉਣਾ ਹਿਸਾਬ ਕਿਤਾਬ ਕੀ ਹੈ ਕੀ ਨਹੀਂ।
ਉਹ ਲੈ ਬੋਰਡ ਲਾ ਤਾ ਗੱਡੀ ਦੇ ਅਗਾੜੀ, ਚੈੱਕ ਕਰੋ ਤੁਸੀਂ। ਅੱਧੀਆਂ ਗੱਡੀਆਂ ਉਹ ਲੱਗੀਆਂ ਆਪਣੀਆਂ। ਮਿੱਤਰੋ, ਸਣੀ ਦੀ ਗੱਡੀ ਹੋ ਗਈ ਏ ਰੈਡੀ। ਇਹ ਭੱਜ ਗਿਆ ਘਰ। ਇੱਕ ਗੱਡੀ ਆ ਜੇ, ਆਹ ਭੱਗੀ ਵਾਲੀ ਗੱਡੀ ਆ। ਭੱਗੀ ਡਿਆ ਬ੍ਰੇਕਾਂ ਚੁਕਾਉਣ ਗੱਡੀ ਦੀਆਂ। ਵੇਖੋ ਅੰਦਰ ਵੜਿਆ ਭੱਗੀ। ਭੱਗੀ ਨੇ ਲਾ ਤੇ ਵੀਲ ਕੱਪ। ਆਹ ਤੁਹਾਨੂੰ ਪਤਾ ਹੀ ਆਪਣੀ ਰਾਣੀ ਦਾ। ਵੇਖੋ। ਲਓ ਵੀ ਮਿੱਤਰੋ, ਸੀਟਾਂ ਦੇ ਕਵਰ ਆਪਾਂ ਫੇਰ ਵਿਛਾ ਤੇ ਜੇ। ਠੀਕ ਆ। ਇੱਧਰ ਆ ਗੱਡੀ ਦੇ ਰੱਸੇ ਘਟ ਗਏ ਥੋੜ੍ਹੇ ਜਿਹੇ। ਉਹ ਅੰਕਲ ਕਰਕੇ ਹਟਿਆ ਜੇ ਬ੍ਰੇਕਾਂ ਬਰੂਕਾਂ ਗੱਡੀ ਦੀਆਂ। ਲਓ ਵੀ ਗੱਡੀ ਨੂੰ ਆਪਾਂ ਫੇਰ ਮਾਰਤਾ ਜੇ ਪਾਣੀ, ਚੈੱਕ ਕਰੋ। ਨਹੀਂ ਲਿਸ਼ਕ ਗਿਆ ਨਾ ਬੁਗਾਰਾ। ਹੁਣ ਘਰੋਂ ਪਰਾਂਦੇ ਲੈ ਕੇ ਆਉਨੇ ਆ ਤੇ ਇੱਕ ਸੀਟ ਕਵਰ ਧੋਤੇ ਸੀ, ਉਹ ਲਿਆਉਨੇ ਆ। ਫੇਰ ਗੱਡੀ ਆਪਣੀ ਰੈਡੀ ਆ, ਫੁੱਲ ਬਟਾ ਫੁੱਲ ਆ। ਸਣੀ ਦੀ ਗੱਡੀ ਐ। ਵੇਖੋ ਵੀ ਮਿੱਤਰੋ, ਹੁਣ ਗੱਡੀ ਚੈੱਕ ਕਰੋ ਤੁਸੀਂ, ਅੱਗੇ ਵੇਖੀ ਤੇ ਹੁਣ ਵੇਖੋ। ਅੱਤ ਕਰਾ ਛੱਡੀ ਆਪਾਂ ਗੱਡੀ ਦੀ। ਜਦੋਂ ਗੱਡੀ ਚਲਾਉਣੀ ਆਪਾਂ ਇਹਨੂੰ ਪਰਾਂ ਕਰ ਲੈਣਾ। ਮਿੱਤਰੋ, ਪਰਾਂਦੇ ਪਰੂੰਦੇ ਲਾ ਤੇ ਵਾ ਗੱਡੀ ਨੂੰ। ਹੁਣ ਚੈੱਕ ਕਰੋ ਤੁਸੀਂ, ਕਲੈਰਟੀਆਂ ਚੈੱਕ ਕਰੋ ਗੱਡੀ ਦੀਆਂ। ਚੈੱਕ ਕਰੋ ਮਿੱਤਰੋ ਮਗਰੋਂ ਗੱਡੀ ਆਪਣੀ। ਉਹ ਆ ਗਿਆ ਦੁੱਧ ਵਾਲਾ ਟੈਂਕਰ ਆਪਦਾ, ਇਹ ਨਾਲ ਜਾਊ ਆਪਣੇ ਮੇਲੇ। ਆ ਵੀ ਮਿੱਤਰੋ, ਮਗਰੋਂ ਅਸੀਂ ਕਰਤੀ ਜੇ ਗੱਡੀ ਪੈਕ, ਫੱਟੇ ਫੁੱਟੇ ਲਾ ਤੇ ਜੇ, ਪਰਾਂਦੀਆਂ ਪਰੂੰਦੀਆਂ ਲਾ ਤੀਆਂ ਵਾ ਤੇ ਅੰਦਰੋਂ ਵੀ ਅਸੀਂ ਰੈਡੀ ਕਰਤੀ ਗੱਡੀ। ਹੁਣ ਇੱਕ ਲਾਉਣੀ ਅਗਰਬੱਤੀ ਵਧੀਆ ਜੀ ਬਸ। ਉੱਚਾ ਕਰ ਥੋੜ੍ਹਾ ਜਿਹਾ। ਹੈਂ? ਤਾਂਹ ਨੂੰ ਕਰ, ਤਾਂਹ ਨੂੰ। ਹਾਂ। ਉੱਤੇ ਕਰ ਦੇ ਮਾੜਾ ਜਿਹਾ ਬਸ।
ਬਾਕੀ ਸੈੱਟ ਹੈ ਨਾ?
ਹਾਂ। ਅੱਗੇ ਸਣੀ ਨੇ ਵੀ ਗੱਡੀ ਕਰ ਲਈ।
ਬੰਦਾ ਆਪਣਾ।
ਸਣੀ ਨੇ ਵੀ ਕਰ ਲਈ ਗੱਡੀ ਐਡ ਮੇਲੇ ਜਾਣ ਵਾਸਤੇ। ਆਹ ਸੰਗਤਾਂ ਕੀ ਕੋਟ ਦੀਆਂ, ਚੈੱਕ ਕਰੋ ਤੁਸੀਂ। ਐਸ ਗੱਡੀ ਦੇ ਵਿੱਚ ਸਿਲੰਡਰ ਤੇ ਸਬਜ਼ੀ ਸੁਬਜ਼ੀ ਆ ਤੇ ਥੋੜ੍ਹੇ ਬਹੁਤੇ ਭਾਂਡੇ ਆ।
ਉਹ ਯਾਰ ਮੈਨੂੰ ਉਹਨੇ ਪਾਲ ਅੰਕਲ ਨੇ ਤੇ ਪਤਾ ਨਹੀਂ ਕਿੰਨੇ ਕਿਹਾ ਕਮਾਲ ਦਾ ਮੁੰਡਾ।
ਦੇਖੋ।
ਇਹ ਸਾਲਾ ਉਦੋਂ ਦਾ ਮਾਲ ਦਾ ਮੁੰਡਾ ਬਣਾ ਕੇ ਬੈਠਾ।
ਇੱਥੇ ਲਾਉਣ ਡੇ ਜੀ ਮਿੱਤਰ ਪਿਆਰੇ, ਲਾਉਣ ਡੇ ਲਾਈਟਾਂ ਸ਼ਾਈਟਾਂ। ਉਹ ਥੱਲੇ ਲਾਤੀਆਂ। ਪੱਕੀ ਉਤਲੀਆਂ ਵੀ ਜਗਾ। ਵੇਖੋ ਵੀ ਉਤਲੀਆਂ ਵੀ ਲਾਈਟਾਂ ਜਗਾਤੀਆਂ ਜੇ ਵੇਖੋ। ਬਾਕੀ ਤੁਹਾਨੂੰ ਰਾਤ ਨੂੰ ਵਿਖਾਵਾਂਗੇ ਮਾਹੌਲ ਚਾਲ ਗੱਡੀਆਂ ਦਾ। ਵਾਹ, ਧੁੰਦਲੀਆਂ ਲਾਈਟਾਂ ਵੀ ਲਾਤੀਆਂ। ਓਕੇ ਵੀ ਇੱਧਰ ਘੋੜੇ ਦੇ ਉੱਤੇ ਵੀ ਝੰਡੀਆਂ ਲਾ ਦਿੱਤੀਆਂ ਏ। ਹੁਣ ਤੇ ਬੈਨਰ ਲਾਇਆ ਜਾਏਗਾ। ਉੱਧਰ ਝੰਡੀਆਂ ਨਹੀਂ ਲਾਈਆਂ, ਉੱਧਰ ਵੀ ਬੈਨਰ ਲੱਗ ਰਿਹਾ ਵੇਖੋ। ਮਿੱਤਰੋ, ਗੱਡੀ ਦਾ ਬੈਟਰਾ ਲੋ ਹੋ ਗਿਆ ਜੇ ਤੇ ਬੈਟਰੀ ਲੈਣੀ ਨਵੀਂ ਹੁਣ। ਠੀਕ ਆ ਕਿ ਨਹੀਂ? ਗੱਡੀ ਨਹੀਂ ਅੜਨੀ ਚਾਹੀਦੀ ਕਿ ਰਾਹ 'ਚ, ਬਹੁਤ ਬੇਇੱਜ਼ਤੀ ਵਾਲਾ ਕੰਮ ਆ।
ਆ ਗਿਆ, ਆ ਗਿਆ ਜੀ ਹੋਲਾ ਮਹੱਲਾ ਬਾਜਾਂ ਵਾਲੇ ਦਾ। ਆ ਗਿਆ, ਆ ਗਿਆ ਜੀ ਹੋਲਾ ਮਹੱਲਾ ਬਾਜਾਂ ਵਾਲੇ ਦਾ।
ਵੇਖੋ ਵੀ ਰਾਤ ਦਾ 6-7 ਵੱਜ ਗਏ ਪੰਜਾਬ ਦਾ, 7 ਵੱਜ ਕੇ 8 ਮਿੰਟ ਹੋ ਗਏ ਆ। ਇਹ ਗੱਡੀ ਚੱਲੇ ਸੀ ਤੇਲ ਪਾਉਣ। ਉਹ 'ਚ ਅਸੀਂ ਤੜਕੇ ਪਵਾ ਲਏ ਆ ਆਪਣੇ ਵਾਲੀ 'ਚ। ਆ ਵੀ ਹੁਣ ਅਸੀਂ ਆ ਗਏ ਆ ਗੱਡੀ ਦੇ ਵਿੱਚ ਤੇਲ ਪਾਉਣ। ਇਹ 'ਚ ਅਸੀਂ ਤੇਲ ਪਵਾਵਾਂਗੇ ਤੇ ਫਿਰ ਟਿਕਾਣੇ ਆਪਣੇ ਜਾਵਾਂਗੇ ਤੇ ਤੁਰਨਾ ਅਸੀਂ 10 ਕੁ ਸਾਨੂੰ ਵੱਜ ਹੀ ਜਾਣੇ ਆ। ਇਹ ਪਰ ਵਲੌਗ ਪਹਿਲਾਂ ਪੈ ਜਾਣਾ, ਜਾਣ ਦਾ ਵਲੌਗ ਫਿਰ ਬਾਅਦ ਚੋਂ ਬਣਾਵਾਂਗੇ, ਕਿਉਂਕਿ ਆਪਣਾ ਨੈਟ। ਲਓ ਵੀ ਸਾਰੀਆਂ ਗੱਡੀਆਂ ਆ ਗਈਆਂ ਤੇ ਰਾਤ ਤੁਰਨੀਆਂ ਜੇ 10 ਵਜੇ। ਤੇ ਜਾਣ ਦਾ ਵਲੌਗ ਤੁਹਾਨੂੰ ਇਸੇ ਚੈਨਲ ਦੇ ਵਿੱਚ ਮਿਲੂਗਾ ਕੱਲ੍ਹ ਨੂੰ, ਕੱਲ੍ਹ ਸਵੇਰੇ 12 ਕੁ ਵਜੇ। ਵੇਖੋ ਮਿੱਤਰੋ, ਰਾਤ ਦਾ ਦ੍ਰਿਸ਼ ਆਪਣੀ ਗੱਡੀ ਦਾ।